ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ?
ਹਾਂ, ਬਹੁਤ ਵਧੀਆ ਡਾਕਟਰ।
ਵਧੀਆ ਚੱਲਦਾ ਕੰਮ ਕਾਰ ਜੀ?
ਕੰਮ ਬਹੁਤ ਵਧੀਆ ਚੱਲਦਾ ਵੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਉਹਦਾ ਬਾਅਦ ਵੀ ਆਪਣੇ ਅੱਧੇ ਪੌਣੇ ਘੰਟੇ 'ਚ ਵਹਿੜਾਂ ਵਿਕ ਗਈਆਂ ਸੀ ਉਹਦੀ।
ਮੁੱਲ ਵੀ ਜਾਇਜ਼ ਸੀ ਹਨਾ?
ਮੁੱਲ ਬਾਕੀ ਡਾਕਟਰ ਦੀ ਜਾਇਜ਼ ਸੀ, ਵਹਿੜਾਂ ਹੀ ਬਹੁਤ ਚੰਗੀਆਂ ਸੀ।
ਵਹਿੜਾਂ ਵੀ ਚੰਗੀਆਂ।
ਚੰਗਾ ਡੰਗਰ ਵਿਕ ਜਾਂਦਾ ਡਾਕਟਰ, ਸਾਫ ਸੁਥਰਾ ਹੋਵੇ ਨਾ, ਕਿ ਠੰਡਾ ਸੀਲ ਹੋਵੇ, ਵਿਕ ਜਾਂਦਾ।
ਸਹੀ ਗੱਲ ਆ। ਵੇਖਿਆ। ਨਾਮ ਤੇ ਐਡਰੈਸ ਬੋਲ।
ਹਾਂ, ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨਾਂ ਹੈ, ਤਪਾ ਤਹਿਸੀਲ ਆ, Barnala ਜ਼ਿਲ੍ਹਾ।
ਠੀਕ ਹੈ ਬਾਈ।
ਹਾਂ, 95014 33579।
ਮੋਬਾਈਲ ਨੰਬਰ ਬੋਲ। ਠੀਕ ਹੈ ਬਾਈ। ਬਾਈ ਹਾਂਜੀ।
ਬਾਕੀ ਇੱਕ ਡਾਕਟਰ ਹੋਰ ਹੈ ਆਪਣੇ ਕੋਲ, ਇਹ ਆ ਤੜਕੇ ਦੁੱਧ ਮਾਲਕਾਂ ਨੇ ਪਹਿਲਾਂ ਦਾ ਚੋਇਆ ਦੱਸਿਆ 20 ਕਿਲੋ।
ਠੀਕ ਹੈ ਬਾਈ।
ਹੁਣ ਬਾਕੀ ਅਗਲੇ ਦੀ ਜੱਜਮੈਂਟ ਤੇ ਆ ਵੀ 20 ਦੇ ਸਕਦੀ ਹੈ, 25 ਦੇ ਸਕਦੀ, 30 ਦੇ ਸਕਦੀ ਹੈ।
ਸਹੀ ਗੱਲ ਹੈ ਬਾਈ।
ਕੋਈ ਵੀ ਹੁਣ ਆਪਾਂ ਮੰਨ ਕੇ ਰਾਤ ਤੜਕੇ ਆਈ ਹੈ, ਮਾਲਕਾਂ ਨੇ ਪਹਿਲਾਂ ਦਾ ਬੈੜ ਦਾ ਦੁੱਧ 20 ਕਿਲੋ ਦੇਖਿਆ, ਬਾਕੀ ਹੁਣ ਅਗਲੇ ਦੀ ਕੇਅਰ ਤੇ ਆ ਵੀ ਕਿੰਨਾ ਕੁ ਚਵਾਈ ਕਰਾ ਸਕਦਾ।
ਸਹੀ ਗੱਲ ਆ ਬਾਈ।
ਬਾਕੀ ਭਾਂਡੇ ਭੂੰਡੇ ਦੇਖ ਕੇ ਐਂ ਲੱਗਦਾ ਵੀ 20 ਤੋਂ ਬਾਹਰ ਹੀ ਚੱਲੂ, ਅੰਦਰ ਤਾਂ ਰਹਿਣੇ ਨਹੀਂ ਬੈਠਦੇ।
ਠੀਕ ਹੈ ਬਾਈ।
ਹਾਂ, ਚੱਲ ਚੰਗੀ ਬਹੁਤ ਹੈ।
ਠੀਕ ਹੈ। ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਡਾਕਟਰ, ਇਹਨੂੰ ਡਾਕਟਰ ਤੀਜਾ ਦਿਨ ਸੂਈ ਨੂੰ।
ਕਦੋਂ ਸੂਈ ਹੈ ਬਾਈ? ਬੱਚਾ ਕੀ ਹੈ ਬਾਈ ਮਗਰ?
ਮਗਰ ਬੱਚਾ ਦਿਖਾਏ ਨਾਲ ਗੰਡੂ ਦਾ ਡਾਕਟਰ, ਦਿਖਾਈ ਸਮਾ ਅੱਲਾ ਪਿਆ ਨਾਲ ਜੀ, ਆਹ ਦਿਖਾ ਦੇ ਸਮਾਰ ਕੇ।
ਬੱਚਾ ਬਾਈ, ਬੱਚਾ ਨਾੜੂਆ ਨਾਲ। ਤੇ ਕਿੰਨਾ ਬੋਲਾ ਹਾਜ਼ਰ ਆ?
ਹਾਂ, ਬਹੁਤ ਆ ਡਾਕਟਰ ਯਾਰ, ਜਿਵੇਂ ਹੁਣ ਮਾਲਕਾਂ ਨੇ ਦੱਸਿਆ, ਉਹਨਾਂ ਨੇ 15-16 ਕਿਲੋ ਦੱਸਿਆ। ਆਪਾਂ ਤੜਕੇ ਮੰਨੇ ਦਾ 5 ਕਿਲੋ 5.5 ਕਿਲੋ ਬੋਲਾ ਕੱਢ ਕੇ ਲਿਆਏ ਆ ਬੱਚੇ ਨੂੰ ਚੰਘਾ ਕੇ, ਪ੍ਰੋਪਰ ਖਾਲੀ ਨਹੀਂ ਕਰੀ ਹਲੇ, ਤਾਜੀ ਹੈ ਨਾ ਬਾਹਰ ਹਲੇ।
ਠੀਕ ਆ। ਸਹੀ ਗੱਲ ਆ। ਖੋਲੋ ਬਾਈ।
ਹਾਂ, ਬਾਕੀ ਵੱਡੀ ਗੱਲ ਕੀ ਡਾਕਟਰ, ਠੰਡੀ ਸੀਲ ਦੇਖ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ, ਜਮੇ ਹੀ ਨਹੀਂ ਕਹਿਣਾ ਡਾਕਟਰ ਨਿਆਣਾ ਪਾਇਓ ਨਾ ਪਾਇਓ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹੈ ਨਾ ਕਰਮਾਂ ਵਾਲੀ। ਠੰਡੀ ਬਹੁਤ ਆ ਲੈ। ਆਰਡਰ ਵੀ ਦੇਖੋ ਬਾਈ, ਆਰਡਰ ਬਹੁਤ ਚੰਗਾ ਲੈ।
ਬਾਕੀ ਥਣ ਥੁਣ ਦਿਖਾ ਦੇ ਸਮਾਰ ਕੇ,
ਆਰਡਰ ਦੀ ਕੁਆਲਿਟੀ ਕਰਮਾਂ ਦੀ ਬਹੁਤ ਚੰਗੀ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ।
ਵਿਸ਼ਾਹ ਤੋਂ ਦਿਖਾ ਦੇ ਲੇਵਾ ਲੂਵਾ ਮਗਰੋਂ। ਲੈ ਲੈ, ਉਹ ਚੰਗਾ ਡਾਕਟਰ, ਬਣੂ ਵੀ ਬਹੁਤ ਹੱਥ ਨੂੰ ਬੈਠੇ ਲੇਵਾ ਦੇ ਮਗਰ ਨੂੰ ਦਿਖਾਉਂਦੀ ਆ ਵੀ ਵਾਕਈ ਚੰਗਾ।
ਪਿਛਾਂਹ ਤੋਂ ਵੀ ਲੇਵਾ ਬਹੁਤ ਚੰਗਾ ਹਨਾ। ਕਿਆ ਬਾਤ। ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ, ਬਾਕੀ ਮੂੰਹ ਮੱਥਾ ਰੰਗ ਢੰਗ ਦੇ ਬੈਠਦੇ ਬਹੁਤ ਸਾਫ ਸੁਥਰੇ ਆ। ਬਾਕੀ ਡਾਕਟਰ ਚਮਕ ਚਮਕ ਬੈਠਦੀ ਵਾਲੀ ਹੈ।
ਸਹੀ ਗੱਲ ਆ ਬਾਈ। ਚਮਕ ਫੁੱਲ ਆ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਫੁੱਲ ਕੱਦ ਦਾ ਬਈ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ?
ਧਾਰਾਂ ਡਾਕਟਰ ਆਪਾਂ ਮਾਰ ਕੇ ਦਿਖਾਵਾਂਗੇ, ਕੋਈ ਭੂਰ ਸਰਲਾ ਨਹੀਂ। ਬਾਕੀ ਤੋਰਾ ਦਾ ਦੇਖੋ ਬੈਠ ਦਾ ਚੰਗੀ ਬਹੁਤ ਹੈ।
ਸਹੀ ਗੱਲ ਆ। ਹਾਂ।
ਬਾਕੀ ਡਾਕਟਰ ਹੱਥ ਨੂੰ ਬੈਠ ਨੇ ਕੁਝ ਹੋਰ ਹੀ ਬਣ ਜਾਣਾ। ਹਾਂ, ਬੈਠ ਦਾ ਬਾਕੀ ਸਾਰੇ ਪਾਸੇ ਚਮਕ ਦੇ ਡਾਕਟਰ ਬੈਠ ਦੀ।
ਸਹੀ ਗੱਲ ਆ ਬਾਈ। ਚਮਕ ਬਹੁਤ ਆ ਨਾ।
ਬਾਕੀ ਕੱਦ ਵਜਨ ਦੇਖ ਡਾਕਟਰ, ਕੱਦ ਬਹੁਤ ਆ ਬੈਠ ਦਾ।
ਸਹੀ ਗੱਲ ਆ ਬਾਈ, ਕੱਦ ਬਹੁਤ, ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਸਨੱਖ ਪੁਣਾ ਬੈਠ ਦੇ ਵਿੱਚ।
ਬਾਕੀ ਮੂੰਹ ਮੱਥਾ ਦੇਖ, ਹਾਂ ਬਹੁਤ ਚੰਗਾ ਡਾਕਟਰ, ਜਮਾ ਡਾਕਟਰ ਸੱਪ ਵਾਂਗੂ ਚਮਕਦੀ ਆ ਬੈਠ ਯਾਰ। ਬਾਕੀ ਬੈਠ ਸਾਫ ਸੁਥਰੀ ਵਾਲੀ ਹੈ, ਪੂਰਾ ਡਾਕਟਰ ਫੁੱਲ ਕੱਦ ਆਇਆ ਲੈ।
ਸਹੀ ਗੱਲ ਆ ਬਾਈ। ਕੱਦ ਆ ਨਾ, ਚਮਕ ਚਮਕ ਪੂਰੀ ਆ। ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾਉਂਦੇ। ਆਰਡਰ ਦੇਖੋ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਚਾਰੇ ਥਣ ਲੈ ਵਿੱਥੀ ਦੀਆਂ ਬਾਈ।
ਬਾਕੀ ਮਗਰੋਂ ਦਿਖਾ ਦੇ ਡਾਕਟਰ ਲੇਵਾ ਲੈ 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 ਡਾਕਟਰ ਥਾਣ ਲੇਵਾ ਦੇ ਲੈ, ਕੋਈ ਕਹਿਣਾ ਨਹੀਂ ਡਾਕਟਰ ਕੋਈ ਬੱਚਾ ਲਾ ਨਾ ਲਾ, ਕੋਈ ਚੱਕਰ ਨਹੀਂ।
ਕਿਆ ਬਾਤ ਆ ਹਨਾ, ਬਹੁਤ ਚੰਗਾ ਲੇਵਾ ਕਰਮਾਂ ਦਾ ਥਣ। ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬੱਚਾ ਲਾ ਕੇ ਬੈਠਣਾ ਲਾ ਕੇ ਬਹਿ ਜਾ, ਨਹੀਂ ਬਿਨਾਂ ਬਹਿ ਜਾ, ਕੋਈ ਚੱਕਰ।
ਠੀਕ ਆ ਬਾਈ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਹੀ ਨਹੀਂ। ਦੇਖੋ ਬਾਈ, ਚਵਾਈ ਕਮਾਲ ਦੀ ਆ, ਲੈ ਕਿਆ ਬਾਤ ਆ। ਚੋਣ ਬੜਾ ਚੰਗਾ ਹਨਾ।
ਡਾਕਟਰ ਚੋਣ ਦਾ ਬਹੁਤ ਚੰਗਾ ਲੱਗਿਆ ਬਾਈ ਨੂੰ। ਬਾਕੀ ਡਾਕਟਰ ਚਵਾਈ ਨਹੀਂ ਆਪਣੀ ਗਾਂ ਦੀ ਕਿਸੇ ਦੀ ਮਾੜੀ ਹੋਊ।
ਚਵਾਈ ਬੜੀ ਚੰਗੀ ਆ ਹਨਾ ਬਾਈ।
ਦੱਸਦੀ ਆ ਡਾਕਟਰ, ਮੈਟ ਤੇ ਖੜਕਾ ਕਰਦੀ ਆ ਉਹ ਬਾਈ।
ਸਹੀ ਗੱਲ ਆ ਬਾਈ, ਦੱਸਦੀ ਆ।
ਹਾਂ ਹਾਂ,
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਚਵਾਈ ਚੁਈ ਇੱਕ ਨੰਬਰ ਆ। ਚੋਣ ਬੜਾ ਚੰਗਾ ਨਾ ਕਰਮ।
ਡਾਕਟਰ ਚੋਣ ਬਹੁਤ ਚੰਗਾ, ਬਾਕੀ ਚਵਾਈ ਹੈ ਵੀ ਬਹੁਤ ਚੰਗੀ।
ਸਹੀ ਗੱਲ ਆ।
ਲੈ
ਕਿਆ ਬਾਤ ਆ ਬਈ। ਲੈ
ਲੈ ਡਾਕਟਰ ਦੱਸਦੀ ਆ ਵੀ ਧਾਰਾਂ ਵੱਜਦੀਆਂ ਥੱਲੇ ਯਾਰ ਲੈ।
ਮੈਂ ਕਹਿੰਦਾ ਗੰਨੇ ਵਰਗੀ ਧਾਰ ਆ ਹਨਾ। ਸਹੀ ਗੱਲ ਆ।
ਲੈ
ਚੋਣ ਚੋਣ ਇੱਕ ਨੰਬਰ ਆ, ਬਾਕੀ ਠੰਡੀ ਸੀਲ ਆ ਬਾਈ, ਹੈਲਦੀ।
ਬਾਕੀ ਡਾਕਟਰ ਬਿਨਾਂ ਨਿਆਣੇ ਤੋਂ ਬਈ ਨਿਆਣਾ ਪਾ ਕੇ ਬਾਈ ਜੀ ਕੋਈ ਚੱਕਰ ਹੀ ਨਹੀਂ ਯਾਰ ਬੈਠ ਲੈ ਵੀ ਜਿਵੇਂ ਮਰਜ਼ੀ ਮਾਰੀ ਜਾ ਡਾਕਟਰ, ਧਾਰਾਂ ਦੱਸਦੀਆਂ ਵੀ ਹੈ ਗਾਂ ਥੱਲੇ ਲੈ।
ਠੀਕ ਆ ਬਾਈ, ਠੀਕ। ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ।
ਬਾਕੀ ਡਾਕਟਰ ਠੰਡੀ ਸੀਲ ਵਾਲੀ ਆ ਬੈਠ।
ਠੰਡੀ ਸੀਲ ਬਹੁਤ।
ਬਾਕੀ ਡਾਕਟਰ ਥਣ ਥੁਣ ਦਿਖਾ ਦੇ ਪਛਾਣ ਤੋਂ ਮਾਰ ਕੇ। ਆਪਾਂ ਕਹਿੰਦੇ ਥਣ ਥੁਣ ਬੜਾ ਚੰਗਾ ਲੱਗਿਆ, ਬਾਕੀ ਨਾੜਾਂ ਨੂੜਾਂ ਲੇਵੇ ਤੇ ਬਹੁਤ ਹੈ।
ਸਹੀ ਗੱਲ ਆ ਬਾਈ।
ਪੂਰਾ ਮੁੱਠੀ ਵਾਲਾ ਥਣ ਆ ਡਾਕਟਰ। ਚਾਰ ਰੁਪਏ ਦਿਖਾ ਦੇ, ਕੋਈ ਸਾਈਡ ਸੂਟ ਨਹੀਂ।
ਮੁੱਠੀ ਵਾਲਾ।
ਥਣ ਚਾਰ ਰੁਪਏ ਦਿਖਾ ਦੇ, ਪੂਰੇ ਚੰਗੇ ਆ ਡਾਕਟਰ।
ਸਹੀ ਗੱਲ ਆ, ਲੇਵਾ ਕਮਾਲ।
ਹਾਂ, ਬਾਕੀ ਡਾਕਟਰ ਪਛਾਣ ਤੋਂ ਦਿਖਾ ਦੇ, ਥਣ ਕੱਢਿਆ ਬੈਠ ਨੇ ਲੈ।
ਸੋਹਣਾ ਲੇਵਾ।
ਲੈ ਬਹੁਤ ਚੰਗਾ ਥਣ ਆ ਡਾਕਟਰ।
ਕਿਆ ਬਾਤ ਆ ਨਾ। ਸਹੀ ਗੱਲ ਆ।
ਬਾਕੀ ਚੋਣ ਜਾਣ ਬੜਾ ਚੰਗਾ ਡਾਕਟਰ, ਵੱਡੀ ਗੱਲ ਕਹਿੰਦਾ ਬੈਠ ਪੱਧਰੀ ਪੁੱਤਰੀ ਵਾਲੀ ਹੈ ਲੈ।
ਕਿਆ ਬਾਤ।
ਹਾਂ, ਬਾਕੀ ਦਿਖਾ ਦੇ ਡਾਕਟਰ ਕੱਦ ਬੈਠ ਦਾ ਦੇਖ।
ਕੱਦ ਦੇਖੋ ਬਾਈ,
ਕੱਦ ਕੁੱਦ ਬੜਾ ਡਾਕਟਰ। ਬਾਕੀ ਚੌਂਕ ਦੇ ਡਾਕਟਰ ਮੂੰਹ ਮੱਥਾ ਦਿਖਾ ਦੇ ਬੈਠ ਦਾ ਸਮਾਰ ਕੇ।
ਸਹੀ ਗੱਲ ਆ ਬਾਈ।
ਜਾਤ ਨਸਲ ਵੀ ਬਹੁਤ ਆ।
ਤੇ ਮੁੱਲ ਫਿਰ ਫੋਨ ਤੇ ਹੋ ਜੂ?
ਹਾਂ, ਮੁੱਲ ਫੋਨ ਤੇ ਹੋਊ ਜਾਇਜ਼, ਆਪਾਂ ਮੁੱਲ ਨਹੀਂ ਬਾਹਲਾ ਕਰਨਾ।
ਬਹੁਤ ਠੀਕ ਆ ਬਾਈ, ਮੁੱਲ ਫੋਨ ਤੇ ਜੋ ਮੁੱਲ ਹੋ ਜਾਇਜ਼ ਬਾਈ। ਚੰਗੀ ਆ ਬੜ ਸੁਨੱਖੀ ਆ, ਚਵਾਈ ਚਵਾਈ ਨੰਬਰ 1 ਆ, ਸੂਈ ਸਵਾਈ ਆ। ਤੇ ਕਿਸੇ ਵੀਰ ਨੂੰ ਵੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।